ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸੈਂਡਵਿਚ। ਸੈਂਡਵਿਚ ਬਣਾਉਣ ਦੇ ਲਈ ਅਸੀਂ ਸਬਜ਼ੀਆਂ ਲਿੱਤੀਆਂ ਨੇ। ਦੋ ਛੋਟੇ ਪਿਆਜ਼ ਲਿੱਤੇ ਨੇ, ਇੱਕ ਟਮਾਟਰ ਲਿੱਤਾ ਹੈ, ਇੱਕ ਸ਼ਿਮਲਾ ਮਿਰਚ ਲਿੱਤੀ ਹੈ, ਬੰਦ ਗੋਭੀ ਲਿੱਤੀ ਹੈ ਜੀ। ਹੁਣ ਅਸੀਂ ਇਹਨਾਂ ਨੂੰ ਕੱਟ ਕਰਾਂਗੇ। ਸਬਜ਼ੀਆਂ ਨੂੰ ਅਸੀਂ ਬਾਰੀਕ ਕੱਟ ਲਿੱਤਾ ਹੈ। ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਅਸੀਂ ਨਮਕ ਦਾ ਪਾਇਆ ਹੈ। ਥੋੜੀ ਜਿਹੀ ਪੀਸੀ ਮਿਰਚ ਪਾਵਾਂਗੇ। ਦੋ ਚਮਚ ਅਸੀਂ ਮਿਓਨੀਜ਼ ਦੇ ਪਾਵਾਂਗੇ। ਮਿਕਸ ਕਰਾਂਗੇ। ਥੋੜਾ ਜਿਹਾ ਗਰਮ ਮਸਾਲਾ ਪਾ ਦਿਆਂਗੇ। ਥੋੜੀ ਜਿਹੀ ਟੋਮੈਟੋ ਸੌਸ ਪਾਵਾਂਗੇ। ਚੰਗੀ ਤਰ੍ਹਾਂ ਨਾਲ ਅਸੀਂ ਸਬਜ਼ੀਆਂ ਨੂੰ ਮਿਕਸ ਕਰ ਲਿੱਤਾ ਹੈ। ਅਸੀਂ ਚਾਰ ਬ੍ਰੈਡ ਲਿੱਤੇ ਨੇ, ਇਹਨਾਂ ਨੂੰ ਸੈੱਟ ਕਰਕੇ ਰੱਖਾਂਗੇ। ਮੱਖਣ ਲਾਵਾਂਗੇ ਉੱਤੇ। ਬ੍ਰੈਡਾਂ ਉੱਤੇ ਮੱਖਣ ਲਾ ਲਿੱਤਾ ਹੈ ਅਸੀਂ। ਹੁਣ ਸਬਜ਼ੀਆਂ ਰੱਖਾਂਗੇ ਉੱਤੇ। ਦੂਜੇ ਬ੍ਰੈਡ ਨੂੰ ਉੱਪਰ ਸੈੱਟ ਕਰਾਂਗੇ। ਪੈਨ ਵਿੱਚ ਮੱਖਣ ਪਾਵਾਂਗੇ। ਬ੍ਰੈਡ ਰੱਖ ਦਿਆਂਗੇ ਉੱਤੇ। ਸੈਂਡਵਿਚ ਦੀ ਦੂਜੀ ਸਾਈਡ ਕਰਾਂਗੇ ਹੁਣ ਅਸੀਂ। ਸੈਂਡਵਿਚ ਨੂੰ ਕੱਟ ਕਰਾਂਗੇ ਅਸੀਂ। ਸੈਂਡਵਿਚ ਹੁਣ ਬਣ ਚੁੱਕੇ ਨੇ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਹੈ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ।